ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਲੋਕਾਂ ਬਦਨਾਮ ਕਰਤੀ।
ਕਹਿੰਦੇ ਮਾਂ-ਬਾਪ ਨਾਲ ਹੋਵੇ ਤਾਂ ਦੁਨੀਆ ਜਿੱਤੀ ਜਾਂਦੀ ਹੈ।
ਹਾਂਜੀ।
ਜੇ ਅੱਜ ਨਾਲ ਹੁੰਦੇ ਤਾਂ ਸੁਪਨੇ ਪੂਰੇ ਹੋ ਜਾਣੇ ਸੀ। ਇਹ ਮਿਸਤਰੀ ਨਾਲ ਇੱਟਾਂ ਫੜਾਉਣ ਦੀ ਲੋੜ ਨਹੀਂ ਪੈਣੀ।
ਇਸ ਸਰੀਰ ਦਾ ਕੀ ਕਰਨਾ ਵਾ, ਗਾਣਾ ਕੀ ਹੈ, ਨਾ ਗਾਣਾ ਵਾ ਨਾ ਮੈਂ ਸੁਣਦਾ ਹੀ ਆ। ਨਹੀਂ ਤੇ ਮੈਂ ਪਹਿਲੇ ਬੜਾ ਸ਼ੌਂਕ ਨਾਲ ਸੁਣਦਾ ਸਾਂ, ਗਾਣਾ ਵੀ। ਹੁਣ ਮੈਂ ਗਾਣਾ ਵੀ ਛੱਡਤਾ ਵਾ, ਸੁਣਨਾ ਵੀ ਛੱਡਤਾ।
ਮੈਂ ਦੇਖ ਰਿਹਾ ਵੀਡੀਓ ਦੇ ਵਿੱਚ ਤੁਸੀਂ ਇੱਟਾਂ ਫੜਾ ਰਹੇ ਹੋ, ਮਿਸਤਰੀਆਂ ਨਾਲ ਜਾ ਰਹੇ ਹੋ। ਤਾਂ ਇੰਨਾ ਵਧੀਆ ਹੁਨਰ ਦਿੱਤਾ ਰੱਬ ਨੇ, ਪਰ ਉਹ ਹੁਨਰ ਰੁਲਦਾ ਹੋਇਆ ਨਜ਼ਰ ਆ ਰਿਹਾ। ਕੋਈ ਮੁੱਲ ਨਹੀਂ ਪਿਆ ਇਸ ਹੁਨਰ ਦਾ?
ਨਹੀਂ ਜੀ, ਮੁੱਲ ਹੀ ਨਹੀਂ ਪਿਆ ਜੀ। ਹੁਣ ਇਸ ਕਰਕੇ ਮੈਂ ਤਦੇ ਗਾਉਣਾ ਛੱਡਤਾ। ਮੈਨੂੰ ਮੁਹੱਲੇ 'ਚ ਵੀ ਸਾਰੇ ਜਣੇ ਕਹਿੰਦੇ ਗਾਇਆ ਕਰ, ਮੈਂ ਕਹਿੰਦਾ ਕਿ ਹੁਣ ਨਹੀਂ ਗਾਉਣਾ। ਹੁਣ ਬਾਰਾਂ ਸਾਲ ਹੋ ਗਏ ਇਸ ਚੀਜ਼ ਨਾਲ ਉਲਝੇ ਹੋਏ। ਕਿਸੇ ਨੇ ਮੇਰੀ ਮਿਊਜ਼ਿਕ ਡਾਇਰੈਕਟਰ ਨੇ, ਕਿਸੇ ਨੇ ਪ੍ਰੋਡਿਊਸਰ ਨੇ, ਕਿਸੇ ਪੰਜਾਬੀ ਸਿੰਗਰ ਨੇ ਬਾਂਹ ਨਹੀਂ ਫੜੀ।
ਤੁਹਾਨੂੰ ਮਹੱਲੇ ਵਾਲੇ ਕਿਸ ਨਾਮ ਨਾਲ ਬੁਲਾਉਂਦੇ?
ਮੈਨੂੰ ਸਲੀਮ ਦੇ ਨਾਮ ਤੋਂ ਕਹਿੰਦੇ ਆ ਜੀ ਉਹ। ਹਾਂ, ਮਾਸਟਰ ਸਲੀਮ ਦੇ ਨਾਮ ਤੋਂ ਕਹਿੰਦੇ ਕਿ ਉਹ ਸਲੀਮ ਆ ਗਿਆ ਵਾ, ਉਹਦੇ ਕੋਲ ਹੁਣ ਭਜਨ ਸੁਣਨੇ ਆ।
ਮਾਸਟਰ ਸਲੀਮ ਜੀ ਦੇ। ਹੂੰ।
ਜੇ ਕਿਸੇ ਦੇ ਘਰ ਕੀਰਤਨ ਹੁੰਦਾ, ਮੈਨੂੰ ਚੇਚਾ ਆਵਾਜ਼ ਮਾਰ ਕੇ ਘਰੋਂ ਖੜਦੇ, ਸਲੀਮ ਆ ਤੇ ਤਿੰਨ ਚਾਰ ਭੇਟਾਂ ਸੁਣਨੀਆਂ ਤੇਰੇ ਕੋਲ।
ਸਲੀਮ ਜੀ ਨਾਲ ਹੀ ਕਿਉਂ ਮਿਲਾਉਂਦੇ ਤੁਹਾਨੂੰ?
ਕਹਿੰਦੇ ਕਿ ਉਹਦੀ ਆਵਾਜ਼ ਜਿਹੜੀ ਸਲੀਮ ਉਸਤਾਦ ਜੀ ਵਰਗੀ ਤੇਰੀ ਆਵਾਜ਼ ਹੈ। ਮੈਂ ਨਹੀਂ ਮੰਨਦਾ ਕਿ ਮੈਂ ਕਹਿੰਦਾ ਕਿ ਮੈਂ ਉਹਨਾਂ ਦੀ ਜੁੱਤੀ ਵਰਗਾ ਵੀ ਨਹੀਂ। ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾ ਬਾਤ ਕੰਧਾਂ ਭਰਨ ਹੁੰਗਾਰਾ। ਸਲੀਮ ਸਾਹਿਬ ਭਾਈ ਨੂੰ ਇਹ ਗੱਲ ਕਹਾਂਗਾ, ਉਸਤਾਦ ਜੀ ਨੂੰ, ਕਿ ਉਸਤਾਦ ਜੀ, ਕਾਫੀ ਚਿਰ ਦਾ ਮੈਂ ਤੁਹਾਡੇ ਲਾਈਨ ਦੇ ਵਿੱਚ ਲੱਗਾ ਕਿ ਭਾਜੀ ਨੂੰ ਮਿਲਣਾ ਹੈ, ਤੇ ਮੈਨੂੰ ਇਹ ਕਿ ਜੇ ਤੁਸੀਂ ਮੈਨੂੰ ਮਿਲ ਪਏ ਜਾਂ ਤੁਹਾਡੇ ਦਰਸ਼ਨ ਹੋ ਗਏ ਤੇ ਮੇਰਾ ਗਾਉਣਾ, ਜਿਹੜੀ ਮੇਰੀ ਮਾਂ ਦਾ ਸ਼ੌਂਕ ਹੈ, ਮੇਰਾ ਗਾਉਣਾ ਸਫਲ ਹੋ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਹੋ nation post ਚੈਨਲ ਨਾਲ। ਦੋਸਤੋ, ਤਸਵੀਰਾਂ ਵਿੱਚ ਜਿਹੜਾ ਮੁੰਡਾ ਤੁਸੀਂ ਵੇਖ ਰਹੇ ਹੋ, ਮਿਸਤਰੀਆਂ ਨਾਲ ਦਿਹਾੜੀਆਂ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਇਸ ਵਿੱਚ ਰੱਬ ਨੇ ਬਹੁਤ ਵਧੀਆ ਹੁਨਰ ਦਿੱਤਾ ਹੈ। ਇਸ ਦੀ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ। ਮਿਸਤਰੀਆਂ ਨੂੰ ਇੱਟਾਂ ਦਾ ਫੜਾ ਰਿਹਾ ਹੈ ਵੀਰ, ਆਪਣਾ ਪਰਿਵਾਰ ਪਾਲ ਰਿਹਾ ਹੈ, ਪਰ ਇਸ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ ਵੀਰ ਦੇ, ਕਿਉਂਕਿ ਇਸ ਵੀਰ ਦੇ ਮਾਂ-ਬਾਪ ਬਚਪਨ ਦੇ ਵਿੱਚ ਹੀ ਵਿਛੋੜਾ ਦੇ ਗਏ ਅਤੇ ਵੀਰ ਪੂਰੀ ਤਰ੍ਹਾਂ ਟੁੱਟਿਆ ਹੋਇਆ ਹੈ। ਮਿਸਤਰੀਆਂ ਨਾਲ ਦਿਹਾੜੀ ਤੇ ਜਾਂਦਾ ਹੈ, ਮਜ਼ਦੂਰੀ ਲਾਉਂਦਾ ਹੈ, ਪਰ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ। ਉਸੇ ਵੀਰ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਵਿਜੇ ਮੱਟੂ। ਵਿਜੇ ਮੱਟੂ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਦੇ ਹਾਂ, ਕਿਉਂਕਿ ਵਿਜੇ ਮੱਟੂ ਦੀ ਆਵਾਜ਼ ਹੀ ਇੰਨੀ ਮਿੱਠੀ ਤੇ ਸੁਰੀਲੀ ਹੈ। ਜਿਵੇਂ ਜਿਵੇਂ ਇੱਟਾਂ ਫੜਾ ਰਿਹਾ ਮਿਸਤਰੀ ਨੂੰ, ਤੁਸੀਂ ਵੇਖ ਰਹੇ ਹੋ ਜੀ, ਆਪਣੀ ਮਿਹਨਤ ਨਾਲ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ। ਵਿਜੇ ਮੱਟੂ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਪਤਾ ਚੱਲਿਆ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ ਤੁਹਾਡੀ, ਪਰ ਇੱਟਾਂ ਫੜਾ ਰਹੇ ਹੋ ਤੁਸੀਂ ਮਿਸਤਰੀਆਂ ਨੂੰ। ਵੀਡੀਓ ਵਿੱਚ ਅਸੀਂ ਵੇਖ ਰਹੇ ਹਾਂ ਤੇ ਦਿਹਾੜੀ ਲਾਉਂਦੇ ਹੋਏ ਨਜ਼ਰ ਆ ਰਹੇ ਹੋ।
ਹਾਂਜੀ।
ਤਾਂ ਜ਼ਰੂਰ ਸੁਣਨਾ ਚਾਹੁੰਦੇ ਹਾਂ ਉਸ ਮਿੱਠੀ ਤੇ ਸੁਰੀਲੀ ਆਵਾਜ਼ ਦੇ ਵਿੱਚ।
ਜੀ। ਤੂੰ ਮਾਨੇ ਜਾਣਾ ਮਾਨੇ ਦਿਲਦਾਰ, ਅਸਾਂ ਤੇ ਤੈਨੂੰ ਰੱਬ ਮੰਨਿਆ। ਤੂੰ ਮਾਨੇ ਜਾਣਾ ਮਾਨੇ ਦਿਲਦਾਰ, ਅਸਾਂ ਤੇ ਤੈਨੂੰ ਰੱਬ ਮੰਨਿਆ। ਦੱਸ ਹੋਰ ਕਿਹੜਾ ਰੱਬ ਦਾ ਦੁਆਰਾ, ਦੱਸ ਹੋਰ ਕਿਹੜਾ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਅਸਾਂ ਤੇ ਤੈਨੂੰ ਰੱਬ ਮੰਨ।
ਤੂੰ ਮਨੇ ਜਾਣਾ ਮਾਨੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਕਿਆ ਬਾਤ ਹੈ ਮੱਟੂ ਸਾਹਿਬ, ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਸ਼ੁਰੂ ਤੋਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ।
ਹਾਂਜੀ।
ਤੇ ਮਾਤਾ ਪਿਤਾ ਜੀ ਬਾਰੇ ਜਾਨਣਾ ਚਾਹੁੰਦੇ ਆ, ਪਤਾ ਚੱਲਿਆ ਉਹਨਾਂ ਦੀ ਮੌਤ ਤੋਂ ਬਾਅਦ ਪੂਰੀ ਤਰ੍ਹਾਂ ਟੁੱਟ ਗਏ ਤੁਸੀਂ, ਕਿਵੇਂ ਹੋਈ ਮੌਤ ਉਹਨਾਂ ਦੀ?
ਮੰਮਾ ਨੂੰ ਜੀ ਕੈਂਸਰ ਸੀ, ਮਾਊਥ ਕੈਂਸਰ ਸੀ। ਪਾਪਾ ਦੇ ਗੁਰਦੇ ਫੇਲ ਸੀ, ਉਹਨਾਂ ਦੇ ਗੁਰਦੇ ਫੇਲ ਹੋਣ ਕਰਕੇ ਡੈਥ ਹੋਈ ਉਹਨਾਂ
ਹੂੰ ਤਾਂ ਯਾਦ ਤਾਂ ਆਉਂਦੀ ਹੋਏਗੀ ਮਾਂ-ਬਾਪ ਦੀ?
ਦੀ। ਯਾਦ ਬਹੁਤ ਆਉਂਦੀ ਹੈ ਜੀ ਮਾਂ ਦੀ।
ਕਹਿੰਦੇ ਮਾਂ-ਬਾਪ ਨਾਲ ਹੋਵੇ ਤਾਂ ਦੁਨੀਆ ਜਿੱਤੀ ਜਾਂਦੀ ਹੈ।
ਹਾਂਜੀ।
ਜੇ ਅੱਜ ਨਾਲ ਹੁੰਦੇ ਤਾਂ ਸੁਪਨੇ ਪੂਰੇ ਹੋ ਜਾਣੇ ਸੀ, ਇਹ ਮਿਸਤਰੀ ਨਾਲ ਇੱਟਾਂ ਫੜਾਉਣ ਦੀ ਲੋੜ ਨਹੀਂ ਪੈਣੀ, ਹਨਾ?
ਅੱਜ ਮੈਨੂੰ ਅੱਜ ਇਹੀ ਕਮੀ ਰੜਕਦੀ ਹੈ ਕਿ ਅਗਰ ਮੇਰੀ ਮਾਂ ਹੁੰਦੀ, ਘਰਾਂ ਦੇ ਕੰਮ ਕਰਕੇ, ਮੇਰੇ ਪਿਓ ਨੇ ਰਕਸ਼ਾ ਦਿਹਾੜੀ ਦੱਪਾ ਕਰਕੇ ਮੈਨੂੰ ਕਿਤੇ ਨਾ ਕਿਤੇ ਕਿਸ ਮੰਜ਼ਿਲ ਤੇ ਪਹੁੰਚਾ ਦੇਣਾ ਸੀ।
ਹੂੰ ਤਾਂ ਉਸ ਮਿੱਠੀ ਆਵਾਜ਼ ਦੇ ਵਿੱਚ ਮਾਂ ਨੂੰ ਕੀ ਸ਼ਰਧਾਂਜਲੀ ਦੇਣੀ ਚਾਹੁੰਦੇ ਹੋ?
ਹਾਂਜੀ, ਮਾਂ ਵਾਸਤੇ ਇੱਕ ਗੀਤ ਹੈ। ਨਾ ਮੈਂ ਚੀਜ਼ੀ ਮੰਗੂੰਗਾ ਨੀ ਮਾਂ, ਨਾ ਮੈਂ ਮੰਗੂੰਗਾ ਗੁਬਾਰਾ, ਉਹ ਨਿਤ ਸਕੂਲ ਜਾਊਂਗਾ ਨੀ ਮਾਂ, ਉਹ ਜਿੱਦ ਕਰੂ ਨਾ ਦੁਬਾਰਾ। ਉਹ ਜਿਹੜੇ ਲੋਕੀ ਕਹਿੰਦੇ ਤੂੰ ਤੇ ਗਈ ਏ, ਮਾਂ ਮੈਨੂੰ ਥਾਂ ਮੋੜ ਦੇ। ਉਹ ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ, ਤੇ ਮੈਨੂੰ ਮੇਰੀ ਮਾਂ ਮੋੜ ਦੇ।
ਕਿਆ ਬਾਤ ਹੈ, ਬਹੁਤ ਵਧੀਆ। ਕਹਿੰਦੇ ਨੇ ਜਿਹੜੇ ਜਹਾਨੋਂ ਤੁਰ ਜਾਂਦੇ ਨੇ ਨਾ, ਉਹ ਵਾਪਸ ਨਹੀਂ ਆਉਂਦੇ, ਪਰ ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ ਨੇ।
ਹਾਂਜੀ।
ਤਾਂ ਯਾਦਾਂ ਤਾਂ ਆਉਂਦੀਆਂ ਹੀ ਆ, ਹਨਾ? ਅਹ ਵਿਜੇ ਮੱਟੂ, ਹੁਣ ਪਰਿਵਾਰ ਕਿਵੇਂ ਚੱਲ ਰਿਹਾ?
ਪਰਿਵਾਰ ਕਿਰਪਾ ਮਾਲਕ ਦੀ, ਦਿਹਾੜੀ ਦੱਪਾ ਲੱਗੀ ਜਾਂਦਾ ਵਾ, ਨਾ ਲੱਗੇ ਤੇ ਫਿਰ ਵੀ।
ਹੂੰ। ਮੈਂ ਦੇਖ ਰਿਹਾ ਵੀਡੀਓ ਦੇ ਵਿੱਚ ਤੁਸੀਂ ਇੱਟਾਂ ਫੜਾ ਰਹੇ ਹੋ, ਮਿਸਤਰੀਆਂ ਨਾਲ ਜਾ ਰਹੇ ਹੋ। ਤਾਂ ਇੰਨਾ ਵਧੀਆ ਹੁਨਰ ਦਿੱਤਾ ਰੱਬ ਨੇ, ਪਰ ਉਹ ਹੁਨਰ ਰੁਲਦਾ ਹੋਇਆ ਨਜ਼ਰ ਆ ਰਿਹਾ, ਕੋਈ ਮੁੱਲ ਨਹੀਂ ਪਿਆ ਇਸ ਹੁਨਰ ਦਾ।
ਨਹੀਂ ਜੀ, ਮੁੱਲ ਹੀ ਨਹੀਂ ਪਿਆ ਜੀ। ਹੁਣ ਇਸ ਕਰਕੇ ਮੈਂ ਤਦੇ ਗਾਉਣਾ ਛੱਡਤਾ। ਮੈਨੂੰ ਮੁਹੱਲੇ 'ਚ ਵੀ ਸਾਰੇ ਜਣੇ ਕਹਿੰਦੇ ਗਾਇਆ ਕਰ, ਮੈਂ ਕਹਿੰਦਾ ਕਿ ਹੁਣ ਨਹੀਂ ਗਾਉਣਾ। ਹੁਣ ਬਾਰਾਂ ਸਾਲ ਹੋ ਗਏ ਇਸ ਚੀਜ਼ ਨਾਲ ਉਲਝੇ ਹੋਏ, ਕਿਸੇ ਨੇ ਮੇਰੀ ਮਿਊਜ਼ਿਕ ਡਾਇਰੈਕਟਰ ਨੇ, ਕਿਸੇ ਨੇ ਪ੍ਰੋਡਿਊਸਰ ਨੇ, ਕਿਸੇ ਪੰਜਾਬੀ ਸਿੰਗਰ ਨੇ ਬਾਂਹ ਨਹੀਂ ਫੜੀ।
ਹੂੰ
ਤੇ ਹੁਣ ਇਸ ਸਰੀਰ ਦਾ ਕੀ ਕਰਨਾ ਵਾ, ਗਾਣਾ ਕੀ ਹੈ, ਨਾ ਗਾਣਾ ਵਾ ਨਾ ਮੈਂ ਸੁਣਦਾ ਹੀ ਆ। ਨਹੀਂ ਤੇ ਮੈਂ ਪਹਿਲੇ ਬੜਾ ਸ਼ੌਂਕ ਨਾਲ ਸੁਣਦਾ ਸਾਂ, ਗਾਣਾ ਵੀ। ਹੁਣ ਮੈਂ ਗਾਣਾ ਵੀ ਛੱਡਤਾ ਵਾ, ਸੁਣਨਾ ਵੀ ਛੱਡਤਾ, ਕਿ ਹੁਣ ਤੁਹਾਡੀ ਕਾਲ ਆਈ ਕਿ ਇੰਟਰਵਿਊ ਕਰਨੀ, ਮੈਂ ਤੁਹਾਨੂੰ ਕਿਹਾ ਕਿ ਚਲੋ ਭਾਜੀ ਹਾਂ ਕਰ ਲੈਂਦੇ।
ਨਹੀਂ, ਸਾਡਾ ਤਾਂ ਫਰਜ਼ ਹੁੰਦਾ ਜੀ, ਜਿਨ੍ਹਾਂ ਦੇ ਵਿੱਚ ਹੁਨਰ ਹੈ ਉਹ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ। ਤਾਂ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦੇ ਵਿੱਚ ਹੁਨਰ ਤਾਂ ਹੁੰਦਾ ਹੈ, ਪਰ ਉਹ ਹਾਲਾਤਾਂ ਦੇ ਮਾਰੇ ਹੁੰਦੇ ਨੇ, ਤਾਂ ਮਜਬੂਰੀਆਂ ਦੇ ਮਾਰੇ ਹੁੰਦੇ ਨੇ, ਉਹ ਚੀਜ਼ ਤੋਂ ਦੂਰ ਹੋ ਜਾਂਦੇ ਨੇ ਕਿਉਂਕਿ ਉਹਨਾਂ ਦਾ ਮੁੱਲ ਨਹੀਂ ਪੈਂਦਾ। ਜਿਵੇਂ ਵਿਜੇ ਮੱਟੂ ਦੱਸ ਰਿਹਾ ਜੀ, ਆਵਾਜ਼ ਤਾਂ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਰੱਬ ਨੇ, ਪਰ ਮੁੱਲ ਨਹੀਂ ਪਿਆ। ਤਾਂ ਵੀ ਹੁਣ ਪਰਿਵਾਰ ਪਾਲੇ ਜਾਂ ਆਪਣੇ ਸੁਪਨਿਆਂ ਨੂੰ ਬੂਰ ਪਾਵੇ। ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਪੈਸਿਆਂ ਦੀ ਲੋੜ ਪੈਂਦੀ ਹੈ, ਤਾਂ ਦਿਹਾੜੀ ਨਾਲ ਜਿਹੜੇ ਚਾਰ ਪੰਜ ਸੌ ਰੁਪਈਆ ਮਿਲਦਾ ਉਸ ਨਾਲ ਮਸਾਂ ਰੋਟੀ ਚੱਲਦੀ ਹੈ। ਸਹੀ ਗੱਲ ਹੈ?
ਹਾਂਜੀ ਹਾਂਜੀ।
ਪਰ ਤੁਹਾਡੀ ਲਾਈਨ ਦੇ ਅੰਦਰ ਬੜੇ ਢੇਰਾਂ ਪੈਸੇ ਹੋਣ ਤਾਂ ਫਿਰ ਜੇ ਜੇ ਬੰਦਾ ਹਿੱਟ ਹੁੰਦਾ ਹੈ, ਫਿਰ ਉਸ ਦੀ ਆਵਾਜ਼ ਦਾ ਮੁੱਲ ਪੈਂਦਾ ਹੈ। ਕੀ ਜਾਪਦਾ ਇਸ ਭੀੜ ਦੇ ਵਿੱਚ ਤੁਹਾਡੀ ਆਵਾਜ਼ ਦਾ ਮੁੱਲ ਪਵੇਗਾ ਜਾਂ ਨਹੀਂ ਪਵੇਗਾ?
ਮੁੱਲ ਸਰੋਤਿਆਂ ਨੇ ਪਾਉਣਾ ਵਾ, ਕਿਉਂਕਿ ਸ਼ਿੰਗਾਰ ਦੇ ਸਰੋਤੇ ਹੁੰਦੇ ਆ, ਰੱਬ ਰੂਪ ਰੂਹਾਂ ਸ਼ਿੰਗਾਰ ਦੀਆਂ ਰੂਹਾਂ ਵਿੱਚ ਸਾਰੀਆਂ ਮੇਰੇ ਵਾਸਤੇ।
ਹੂੰ।
ਸ਼ਿੰਗਾਰ ਨਾਲ ਮੈਨੂੰ ਇਹਨਾਂ ਰੂਹਾਂ ਨੇ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੇਅਰ ਕਰਨ, ਸ਼ੇਅਰ ਕਰਨ, ਕਮੈਂਟ ਬਾਕਸ ਦੇ ਵਿੱਚ ਵਧੀਆ ਵਧੀਆ ਕਮੈਂਟ ਭੇਜਣ ਤੇ ਵਧੀਆ ਵਧੀਆ ਕੰਮ ਕਰਨ, ਮੇਰੇ ਵਾਸਤੇ ਇੰਨਾ ਹੀ ਬੜਾ ਵਾ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਅੰਮ੍ਰਿਤਸਰ ਛੇਹਰਟਾ ਜੀ।
ਛੇਹਰਟੇ ਦੇ।
ਹਾਂਜੀ।
ਤੇ ਪਤਾ ਵਡਾਲੀ ਸਾਹਿਬ ਤੁਹਾਡੇ ਨਾ- ਨੇੜੇ ਹੀ ਰਹਿੰਦੇ ਨੇ?
ਵਡਾਲੀ ਸਾਹਿਬ ਮੇਰੇ ਘਰ ਦੇ ਬਿਲਕੁਲ ਪੰਜ ਦਸ ਮਿੰਟ ਦਾ ਰਸਤਾ ਹੈ ਜੀ।
ਤੇ ਉਹਨਾਂ ਨੂੰ ਨਹੀਂ ਮਿਲੇ? ਕਿਉਂਕਿ ਉਹ ਤਾਂ ਬਹੁਤ ਫਨਕਾਰ ਨੇ, ਉਹ ਲੈਜੈਂਡਰੀ ਨੇ, ਮਹਾਨ ਹਸਤੀਆਂ ਨੇ, ਉਹਨਾਂ ਨੂੰ ਨਹੀਂ ਮਿਲੇ ਤੁਸੀਂ?
ਹਾਂਜੀ ਹਾਂਜੀ। ਨਹੀਂ ਜੀ, ਟਾਈਮ ਹੀ ਨਹੀਂ ਉਹਨਾਂ ਕੋਲ, ਕਦੀ ਸ਼ੋਅ ਤੇ ਹੁੰਦੇ ਆ, ਕਦੀ ਬਾਹਰ ਹੁੰਦੇ ਆ, ਕਦੀ ਚੰਡੀਗੜ੍ਹ ਹੁੰਦੇ, ਫਿਰ ਇਸ ਕਰਕੇ ਟਾਈਮ ਨਹੀਂ ਕਦੀ ਲੱਗਾ ਉਹਨਾਂ ਨੂੰ।
ਵੀ ਜੀ ਮੈਨੂੰ ਇਹ ਚ ਰਿਆਜ਼ ਦੀ ਬੜੀ ਲੋੜ ਪੈਂਦੀ ਹੈ, ਕਿਵੇਂ ਰਿਆਜ਼ ਕਰਦੇ ਹੋ ਫਿਰ ਤੁਸੀਂ?
ਰਿਆਜ਼ ਮੈਂ ਗਲੀ ਮੁਹੱਲੇ 'ਚ ਸੁਣਾ ਦਿੰਦਾ ਜੀ, ਜਿਸ ਤਰ੍ਹਾਂ ਗਲੀ 'ਚ ਬੈਠੇ ਆ, ਮੇਰੀਆਂ ਮਾਵਾਂ ਬੈਠੀਆਂ ਹੁੰਦੀਆਂ, ਉਹਨਾਂ ਨੂੰ ਕੁਛ ਨਾ ਕੁਛ ਉਹ ਮੈਨੂੰ ਆਵਾਜ਼।
ਹੂੰ। ਤੇ ਗਲੀ ਮੁਹੱਲੇ ਦਾ ਨਾਮ ਲਿਆ, ਹਰ ਬੰਦਾ ਜਿਹਦੇ ਦੇ ਵਿੱਚ ਟੁ- ਹੁਨਰ ਹੁੰਦਾ ਨਾ, ਜਿਹਦੀ ਆਵਾਜ਼ ਵਿੱਚ ਥੋੜੀ ਜਿਹੀ ਵਧੀਆ ਹੁੰਦੀ ਹੈ, ਉਸ ਨੂੰ ਕਿਸੇ ਨਾਮ ਨਾਲ ਬੁਲਾਇਆ ਜਾਂਦਾ ਹੈ। ਤੁਹਾਨੂੰ ਮੁਹੱਲੇ ਵਾਲੇ ਕਿਸ ਨਾਮ ਨਾਲ ਬੁਲਾਉਂਦੇ?
ਮੈਨੂੰ ਸਲੀਮ ਦੇ ਨਾਮ ਤੋਂ ਕਹਿੰਦੇ ਆ ਜੀ ਉਹ, ਹਾਂ ਮਾਸਟਰ ਸਲੀਮ ਦੇ ਨਾਮ ਤੋਂ ਕਹਿੰਦੇ ਕਿ ਉਹ ਸਲੀਮ ਆ ਗਿਆ ਵਾ, ਉਹਦੇ ਕੋਲ ਹੁਣ ਭਜਨ ਸੁਣਨੇ ਆ।
ਮਾਸਟਰ ਸਲੀਮ ਜੀ ਦੇ। ਹੂੰ।
ਜੇ ਕਿਸੇ ਦੇ ਘਰ ਕੀਰਤਨ ਹੁੰਦਾ, ਮੈਨੂੰ ਚੇਚਾ ਆਵਾਜ਼ ਮਾਰ ਕੇ ਘਰੋਂ ਖੜਦੇ, ਸਲੀਮ ਆ ਤੇ ਤਿੰਨ ਚਾਰ ਭੇਟਾਂ ਸੁਣਨੀਆਂ ਤੇਰੇ ਕੋਲ।
ਸਲੀਮ ਜੀ ਨਾਲ ਹੀ ਕਿਉਂ ਮਿਲਾਉਂਦੇ ਤੁਹਾਨੂੰ?
ਕਹਿੰਦੇ ਕਿ ਉਹਦੀ ਆਵਾਜ਼ ਜਿਹੜੀ ਸਲੀਮ ਉਸਤਾਦ ਜੀ ਵਰਗੀ ਤੇਰੀ ਆਵਾਜ਼ ਆ। ਮੈਂ ਨਹੀਂ ਮੰਨਦਾ ਕਿ ਮੈਂ ਕਹਿੰਦਾ ਕਿ ਮੈਂ ਉਹਨਾਂ ਦੀ ਜੁੱਤੀ ਵਰਗਾ ਵੀ ਨਹੀਂ।
ਨਹੀਂ, ਜ਼ਰੂਰੀ ਨਹੀਂ ਹੈ ਕਿ ਬਹੁਤਿਆਂ ਦੇ ਵਿੱਚ ਹੁਨਰ ਹੁੰਦਾ ਹੈ, ਬੜਿਆਂ ਦੀ ਆਵਾਜ਼ ਮੈਚ ਹੁੰਦੀ ਹੈ। ਤਾਂ ਜ਼ਰੂਰ ਸੁਣਨਾ ਚਾਹੁੰਦੇ ਆ ਮਾਸਟਰ ਸਲੀਮ ਜੀ ਵੀ ਤੁਹਾਡੀ ਇਸ ਵੀਡੀਓ ਨੂੰ ਦੇਖਦੇ ਹੋਣ। ਤਾਂ ਸਲੀਮ ਸਾਹਿਬ, ਜੇ ਇਸ ਵੀਰ ਦੀ ਵੀਡੀਓ ਨੂੰ ਦੇਖਦੇ ਹੋ ਤਾਂ ਇਸ ਦਾ ਹੌਸਲਾ ਵਧਾਉਣਾ ਤੁਸੀਂ, ਚਾਹੇ ਆਪਣੇ ਪੇਜ ਦੇ ਉੱਪਰ ਹੀ ਇਸ ਵੀਰ ਦੀ ਵੀਡੀਓ ਪਾ ਦਿਓ, ਤੁਹਾਡੇ ਪੇਜ ਦੇ ਵੈਨ ਨਾਲ ਹੀ ਵੀਡੀਓ ਨਾਲ ਵੀਰ ਦਾ ਹੌਸਲਾ ਵੱਧ ਜਾਣਾ ਹੈ। ਬਹੁਤ ਵੱਡਾ ਫੈਨ ਹੈ ਤੇ ਮੁਹੱਲੇ ਵਾਲੇ ਵੀ ਇਸ ਨੂੰ ਮਾਸਟਰ ਸਲੀਮ ਜੀ ਯਾਨੀ ਕਿ ਮਿੰਨੀ ਸਲੀਮ ਦੇ ਨਾਮ ਨਾਲ ਜਾਣਦੇ ਨੇ। ਸਲੀਮ ਸਾਹਿਬ ਲਈ ਸੁਣਾ ਦਿਓ ਜੋ ਸੁਣਾਉਣਾ ਚਾਹੁੰਦੇ ਹੋ ਤੁਸੀਂ।
ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ।
ਹੂੰ। ਕਿਆ ਬਾਤ ਹੈ। ਸਲੀਮ ਜੀ ਨੂੰ ਮਿਲੇ ਨਹੀਂ ਹੈ ਤੁਸੀਂ?
ਨਹੀਂ ਜੀ, ਸਲੀਮ ਭਾਈ ਨੂੰ ਨਹੀਂ ਮਿਲਿਆ।
ਤੇ ਮਿਲਣਾ ਚਾਹੁੰਦੇ ਵੈਸੇ?
ਹਾਂਜੀ, ਮਿਲਣਾ ਜ਼ਰੂਰ ਚਾਹੁੰਦੇ।
ਹੋਰ ਸੁਣਾ ਦਿਓ ਇੱਕ ਇਹਦਾ, ਪਤਾ ਨਹੀਂ ਹੈ ਉਹਨਾਂ ਦਾ ਹੀ ਵੀਡੀਓ ਪਹੁੰਚ ਜਾਏ, ਮਹਾਨ ਹਸਤੀਆਂ ਨੇ, ਉਹਨਾਂ ਦਾ ਆਸ਼ੀਰਵਾਦ ਮਿਲ ਜਾਏ ਤਾਂ ਤੁਹਾਡੇ ਸੁਪਨੇ ਪੂਰੇ ਹੋ ਜਾਣੇ ਨੇ ਵੈਸੇ ਹੀ।
ਸਲੀਮ ਭਾਈ ਦਾ ਉਹ ਨੈਣਾ ਦੇ ਨੈਣਾ ਦਾ ਹਰਫ ਪੜਾਵਾਂ ਕਿਵੇਂ, ਉਹ ਦਿਲ ਤੇ ਦਿਲ ਤੇ ਲਿਖਿਆ ਵਖਾਵਾਂ ਕਿਵੇਂ, ਇਹਨਾਂ ਸੋਚਾਂ ਵਿੱਚ ਰਹਿਣਾ ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ ਤੇ ਚੱਲਦੀ ਏ ਉਹਦੇ ਰੰਗ ਵਿੱਚ ਢਲਦੀ ਏ, ਉਹ ਨਬਜ਼ ਪਛਾਣੇ ਨਾ, ਮੇਰਾ ਪੀਰ ਜਾਣੇ ਮੇਰੀ ਪੀਰ ਓ ਜਾਣੇ ਨਾ, ਓ ਜਾਣੇ ਨਾ, ਜਾਣੇ
ਕਿਆ ਬਾਤ।
ਨੇ ਨਾ।
ਕਿਆ ਬਾਤ ਹੈ, ਸੱਚੀ ਯਾਰ ਮਜ਼ਾ ਲਿਆਤਾ ਤੁਸੀਂ ਨਾ। ਤਾਂ ਦੋਸਤੋ, ਇਹ ਵੀਰ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਵਡਾਲੀ ਦਾ, ਤਾਂ ਸੁਪਨੇ ਵੱਡੇ ਸੀ ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਵੀਰ ਦੇ ਮਾਪੇ ਵੀ ਨਹੀਂ ਹੈ, ਆਪਣਾ ਪਰਿਵਾਰ ਪਾਲ ਰਿਹਾ ਆਪਣੀ ਮਿਹਨਤ ਨਾਲ, ਮਿਸਤਰੀਆਂ ਨਾਲ ਜਾਂਦਾ, ਮਜ਼ਦੂਰੀ ਲਾਉਂਦਾ ਦਿਹਾੜੀ ਤੇ। ਤੁਸੀਂ ਵੇਖ ਰਹੇ ਹੋ ਇੱਟਾਂ ਫੜਾਉਂਦਾ ਹੋਇਆ ਨਜ਼ਰ ਆ ਰਿਹਾ, ਪਰ ਜਿਹਦੀ ਨਜ਼ਰ ਪੈਂਦੀ ਹੈ ਨਾ, ਤਾਂ ਫਿਰ ਸਾਡਾ ਦਿਲ ਜੀਤਾ ਜੀ ਵੀਰ ਨੂੰ ਜ਼ਰੂਰ ਚੈਨਲ ਤੇ ਲਿਆਈਏ। ਤਾਂ ਮਾਸਟਰ ਸਲੀਮ ਜੀ ਦਾ ਬਹੁਤ ਵੱਡਾ ਫੈਨ ਹੈ। ਜੇ ਉਹ ਵੀਡੀਓ ਉਹਨਾਂ ਤਾਈਂ ਪਹੁੰਚ ਜਾਂਦੀ ਹੈ, ਉਹਨਾਂ ਦਾ ਆਸ਼ੀਰਵਾਦ ਮਿਲ ਜਾਂਦਾ ਵੀਰ ਨੂੰ, ਤਾਂ ਥੋੜੇ ਬਹੁਤੇ ਸੁਪਨੇ ਇਸ ਵੀਰ ਦੇ ਜ਼ਰੂਰ ਪੂਰੇ ਹੋ ਜਾਣੇ ਆ। ਤਾਂ ਮਾਸਟਰ ਸਲੀਮ ਜੀ ਨੂੰ ਤੁਸੀਂ ਸੁਨੇਹਾ ਲਾਉਣਾ ਚਾਹੁੰਦੇ ਹੋ, ਤੁਸੀਂ ਮਿਲਣਾ ਚਾਹੁੰਦੇ ਹੋ ਉਹਨਾਂ ਨੂੰ?
ਹਾਂਜੀ, ਮਿਲਣਾ ਚਾਹੁੰਦਾ ਜੀ। ਮੇਰਾ ਆਈਡੀ ਹੈ ਵਿਜੇ ਮੱਟੂ ਤੇਰਾਂ ਤੇਰਾਂ ਇੰਸਟਾਗ੍ਰਾਮ ਤੇ, ਔਰ ਮੇਰਾ ਪਰਸਨਲ ਨੰਬਰ ਹੈ ਨੜਿਨਵੇਂ ਇੱਕ ਸੌ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਇੱਕ ਸੌ ਅਠਾਸੀ ਇਕਵੰਜਾ ਛਿਹੱਤਰ ਉਨੱਤੀ।
ਇਹ ਮੱਟੂ ਸਾਹਿਬ, ਜਾਂਦੇ ਜਾਂਦੇ ਨਾ ਕੋਈ ਸੈਡ Song ਵਧੀਆ ਜਿਹਾ ਸਲੀਮ ਸਾਹਿਬ ਵਾਸਤੇ, ਕੋਈ ਸੈਡ Song।
ਤੇ ਤੇ ਮੈਂ ਸਲੀਮ ਸਾਹਿਬ ਭਾਈ ਨੂੰ ਇਹ ਗੱਲ ਕਹਾਂਗਾ, ਉਸਤਾਦ ਜੀ ਨੂੰ, ਕਿ ਉਸਤਾਦ ਜੀ, ਕਾਫੀ ਚਿਰ ਦਾ ਮੈਂ ਤੁਹਾਡੇ ਲਾਈਨ ਦੇ ਵਿੱਚ ਲੱਗਾ ਕਿ ਭਾਜੀ ਨੂੰ ਮਿਲਣਾ ਹੈ, ਤੇ ਮੈਨੂੰ ਇਹ ਕਿ ਜੇ ਤੁਸੀਂ ਮੈਨੂੰ ਮਿਲ ਪਏ ਜਾਂ ਤੁਹਾਡੇ ਦਰਸ਼ਨ ਹੋ ਗਏ ਤੇ ਮੇਰਾ ਗਾਉਣਾ, ਜਿਹੜੀ ਮੇਰੀ ਮਾਂ ਦਾ ਸ਼ੌਂਕ ਹੈ, ਮੇਰਾ ਗਾਉਣਾ ਸਫਲ ਹੋ ਜਾਣਾ।
ਸਲੀਮ ਸਾਹਿਬ, ਸਾਡੀ ਵੀ ਬੇਨਤੀ ਹੈ, ਤੁਸੀਂ ਬਹੁਤ ਸਟੇਜਾਂ ਤੇ ਜਾਂਦੇ ਹੋ, ਬੜਿਆਂ ਨੂੰ ਪਿਆਰ ਦਿੰਦੇ ਹੋ, ਬੜੇ ਨੋਟ ਵਾਰ-ਵਾਰ ਸੁੱਟ ਦਿੰਦੇ ਹੋ ਉਹਨਾਂ ਤੋਂ ਉੱਪਰੋਂ, ਪਰ ਇਸ ਵੀਰ ਨੂੰ ਨੋਟਾਂ ਦੀ ਲੋੜ ਨਹੀਂ ਹੈ, ਤੁਹਾਡੇ ਸਹਾਰੇ ਦੀ ਲੋੜ ਹੈ। ਇਸ ਵੀਰ ਦੀ ਬਾਂਹ ਫੜੀਏ, ਇਸ ਵੀਰ ਦੇ ਸੁਪਨਿਆਂ ਨੂੰ ਬੂਰ ਪਾਈਏ, ਕਿਉਂਕਿ ਮਾਤਾ ਪਿਤਾ ਨਹੀਂ ਹੈ ਇਸ ਵੀਰ ਦੇ, ਤਿੰਨ ਭਰਾ ਨੇ, ਪਰ ਫਿਰ ਵੀ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਦੀ ਨੌਜਵਾਨ ਪੀੜ੍ਹੀ ਜਿੱਥੇ ਅਸੀਂ ਦੇਖਦੇ ਹਾਂ ਮਾੜੇ ਹਾਲਾਤਾਂ ਦੇ ਵਿੱਚ ਹੁੰਦੇ ਨੇ ਤੇ ਉਲਟੇ ਸਿੱਧੇ ਰਾਹ ਤੁਰ ਪੈਂਦੇ ਨੇ, ਪਰ ਇਹੋ ਜਿਹੇ ਵੀਰ ਨੇ ਜਿਹੜੇ ਅੱਜ ਵੀ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਮਜ਼ਦੂਰੀ ਜ਼ਰੂਰ ਲਾ ਰਿਹਾ ਵੀਰ, ਪਰ ਸੁਪਨੇ ਬੜੇ ਵੱਡੇ ਨੇ। ਤਾਂ ਸਲੀਮ ਸਾਹਿਬ ਦਾ ਕੋਈ ਜਾਂਦੇ ਜਾਂਦੇ ਗੀਤ ਸੁਣਾ ਦਿਓ ਸਾਨੂੰ, ਸੁਣਨਾ ਚਾਹੁੰਦੇ ਆ।
ਤੇਰੀ ਅੱਖੀਆਂ ਦਾ ਨੂਰ ਮਾਇਆ ਹੈ, ਅੱਖੀਆਂ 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 ਹੈ, ਹੈ ਤੇਰੀ ਅੱਖੀਆਂ ਦਾ ਨੂਰ ਸਾਡੇ ਵਿਦਾਤ ਸੋਹਣਿਆ, ਤੇਰੀ ਅੱਖੀਆਂ ਦਾ ਨੂਰ ਸਾਡੇ ਆਬਾਦ ਸਜਿਆ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ, ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਕਿਆ ਬਾਤ, ਕਿਆ ਬਾਤ, ਬਹੁਤ ਵਧੀਆ ਜੀ। ਤਾਂ ਮੱਟੂ ਸਾਹਿਬ, ਆਪਣਾ ਨੰਬਰ ਦੱਸ ਦਿਓ, ਹੋ ਸਕਦਾ ਕਿਸੇ ਨੇ ਰਾਬਤਾ ਬਣਾਉਣਾ ਹੋਵੇ, ਤੁਹਾਡੇ ਸੁਪਨੇ ਪੂਰੇ ਹੋ ਜਾਂਦੇ ਨੇ। ਬਹੁਤ ਸਾਰੇ ਦਿਆਲੂ ਬੰਦੇ ਨੇ, ਰੱਬੀ ਰੂਹਾਂ ਨੇ, ਜਿਨ੍ਹਾਂ ਤਾਈਂ ਇਸ ਵੀਡੀਓ ਨੇ ਪਹੁੰਚਣਾ ਤੇ ਉਸ ਵੀਡੀਓ ਨੂੰ ਪਤਾ ਨਹੀਂ ਉਹਨਾਂ ਨੇ ਮਾਸਟਰ ਸਲੀਮ ਤਾਈਂ ਪਹੁੰਚਾ ਦੇਣਾ ਤੇ ਸੁਪਨਿਆਂ ਨੂੰ ਬੂਰ ਪੈ ਜਾਣਾ। ਆਪਣਾ ਮੋਬਾਈਲ ਨੰਬਰ।
ਮੇਰਾ ਨੰਬਰ ਹੈ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਤੇ ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈ ਜੀ ਵਿਜੇ ਮੱਟੂ ਤੇਰਾਂ ਤੇਰਾਂ।
ਬਹੁਤਿਆਂ ਦੇ ਮਨਾਂ ਦੇ ਵਿੱਚ ਹੋਣਾ ਜੀ ਇਹ ਦਿਹਾੜੀ ਜਿਹੜੀ ਹੈ ਲਾਈ ਹੈ ਨਾ, ਸਿਰਫ ਵੀਡੀਓ ਬਣਾਉਣ ਲਈ ਲਾਈ ਹੈ। ਸੱਚ ਦੱਸ ਦਿਓ, ਦਿਹਾੜੀ ਲਾਉਂਦੇ ਹੋ?
ਮੈਂ ਛਾੜੇ ਚੌਂਕ ਦੇ ਵਿੱਚ ਦਰਗਾਹ ਹੈ ਜੀ ਖਵਾਜਾ ਸਰਕਾਰ ਦੀ, ਕਿਤੇ ਵੀ ਮੈਨੂੰ ਕਿਸੇ ਨੇ ਦੇਖਣਾ ਹੋਗਾ, ਮੈਨੂੰ ਸ਼ਾਇਦ ਮੇਰੇ ਨੰਬਰ ਤੇ ਵੀਡੀਓ ਕਾਲ ਕਰ ਲੈ। ਮੈਂ ਸਵੇਰੇ ਸੱਤ ਵਜੇ ਘਰੋਂ ਨਿਕਲਦਾ ਵਾਂ, ਗਿਆਰਾਂ ਵਜੇ ਤੱਕ ਖੜਦਾ। ਅਗਰ ਦਿਹਾੜੀ ਲੱਗ ਜੇ ਤੇ ਮੈਂ ਦਿਹਾੜੀ ਲਾਨਾ ਚੌਂਕ ਦੇ ਵਿੱਚੋਂ, ਨਹੀਂ ਲੱਗੇ ਤਾਂ ਫਿਰ ਮੈਂ ਘਰ ਚਲ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਦੋਸਤੋ, ਵੀਡੀਓ ਵਿੱਚ ਵੇਖ ਰਹੇ ਹੋ ਤੁਸੀਂ, ਇਹ ਮੁੰਡਾ ਮਜ਼ਦੂਰੀ ਦਾ ਲਾ ਰਿਹਾ ਹੈ, ਮਿਸਤਰੀਆਂ ਨਾਲ ਇੱਟਾਂ ਫੜਾ ਰਿਹਾ ਹੈ, ਪਰ ਰੱਬ ਨੇ ਬਹੁਤ ਵਧੀਆ ਹੁਨਰ ਨਾਲ ਨਵਾਜਿਆ ਇਸ ਨੂੰ। ਹੁਨਰ ਵੀ ਬਹੁਤ ਨਿਆਰਾ ਨਿਆਰਾ ਹੈ, ਕਿਉਂਕਿ ਇਹ ਮਿੱਠੀ ਤੇ ਸੁਰੀਲੀ ਆਵਾਜ਼ ਹੈ। ਬਹੁਤਿਆਂ ਨੂੰ ਇਹ ਹੁਨਰ ਮਿਲਦਾ ਨਹੀਂ ਹੈ, ਇਹ ਦਾਤ ਮਿਲਦੀ ਨਹੀਂ ਹੈ, ਪਰ ਵੀਰ ਨੂੰ ਮਿਲੀ ਹੋਈ ਦਾਤ ਹੈ। ਔਰ ਇਹ ਮਾਸਟਰ ਸਲੀਮ ਜੀ ਦਾ ਵੱਡਾ ਫੈਨ ਹੈ। ਸੁਪਨਾ ਹੈ ਕਿ ਮਾਸਟਰ ਸਲੀਮ ਜੀ ਨੂੰ ਮਿਲਣਾ ਚਾਹੁੰਦੇ, ਤੇ ਸਾਡੀ ਵੀ ਅਪੀਲ ਹੈ, ਇਸ ਵੀਡੀਓ ਨੂੰ ਮਾਸਟਰ ਸਲੀਮ ਜੀ ਤਾਈਂ ਜ਼ਰੂਰ ਪਹੁੰਚਾ ਦਿਓ, ਕਿਉਂਕਿ ਵੀਰ ਦੇ ਸੁਪਨਿਆਂ ਨੂੰ ਬੂਰ ਪੈ ਜਾਣਾ। ਉਹਨਾਂ ਦਾ ਆਸ਼ੀਰਵਾਦ, ਇਹਦੇ ਸੁਪਨੇ ਪੂਰੇ ਹੋ ਜਾਣੇ ਨੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਨਾਲ।